ਲਓ ਜੀ, ਇਸ ਟਾਈਮ ਆਪਾਂ ਅ, ਜਿਹੜਾ ਇੰਟਰਸਟੇਟ ਨਾਕਾਬੰਦੀ ਪੋਸਟ ਆ, ਜਿਹੜਾ ਖਨੌਰੀ ਬਾਰਡਰ ਤੇ ਖੜੇ ਆ, ਤੇ ਸਾਡੇ ਨਾਲ ਜਿਹੜਾ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਪੁੱਤਰ ਨੇ, ਉਹਨਾਂ ਦੇ ਬੇਟੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕਿੰਨੇ ਦਿਨ ਹੋ ਗਏ ਅੱਜ ਬਾਪੂ ਨੂੰ ਅ, ਵਰਤੇ ਬੈਠੇ ਨੂੰ?
ਅੱਜ ਉੱਨੀਵਾਂ ਦਿਨ ਹੈ, ਲਗਭਗ ਉੱਨੀਵਾਂ ਦਿਨ ਤਾਂ ਚਲੇ ਗਿਆ, ਵੀਹਵਾਂ ਦਿਨ ਮੰਨ ਲਓ ਹੋਰ ਦੋਵਾਂ ਘੰਟੇ ਨੂੰ ਸਟਾਰਟ ਹੋਣ ਵਾਲਾ, ਵੀਹਵੇਂ ਦਿਨ ਚਲੇ ਗਏ ਨੇ।
ਜੀ।
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ, ਸਰਕਾਰ ਤੇ ਕੋਈ ਦਬਾਅ ਪਊ, ਸਰਕਾਰ ਮੰਨੂ ਜਾਂ ਨਹੀਂ?
ਸਰਕਾਰ 'ਤੇ ਜਾਂ ਮਤਲਬ ਕਿ ਕੋਈ ਵੀ ਇਹਨਾਂ ਦੇ ਅਦਾਰਿਆਂ 'ਤੇ ਜੇ ਦਬਾਅ ਪਿਆ ਤਾਂ ਹੀ ਤਾਂ ਮਾਣਯੋਗ ਸੁਪਰੀਮ ਕੋਰਟ ਦੇ ਮਤਲਬ ਕਿ ਕੋਈ ਵੀ ਆਪਾਂ ਨੂੰ ਲਾਈਨਾਂ ਆਈਆਂ ਤਾਂ ਉਹ ਉਸ ਦਬਾਅ 'ਚੋਂ ਹੀ ਆਈਆਂ ਨੇ, ਇਹ ਤੋਂ ਪਹਿਲਾਂ ਨਾ ਆ ਗਈਆਂ ਹੈ ਨਾ।
ਹੂੰ ਹੂੰ
ਅਤੇ ਚਲੋ ਦੇਖਦੇ ਹਾਂ, ਦਬਾਅ ਹਜੇ ਨਾ ਪਿਆ ਤਾਂ ਹੋਰ ਦੋਵਾਂ ਦਿਨਾਂ ਨੂੰ ਪਏਗਾ, ਪਊਗਾ, ਇਹੋ ਜਿਹੀ ਗੱਲ ਨਹੀਂ।
ਹੂੰ ਹੂੰ ਦੁੱਖ ਨਹੀਂ ਹੁੰਦਾ ਕਿ ਅ, ਬਾਪੂ ਜੀ ਦੀ ਸਿਹਤ ਵਿਗੜ ਰਹੀ ਆ, ਜਾਂ ਜਿਹੜੀ ਸਰਕਾਰ ਆ ਉਹਨੂੰ ਤੁਰੰਤ ਮੰਗਾਂ ਮੰਨਣੀਆਂ ਚਾਹੀਦੀਆਂ ਸੀ, ਉਹ ਦੇਰੀ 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 ਕਰਦੀ ਜਾ ਰਹੀ ਹੈ?
ਹਾਂਜੀ। ਅਸਲ 'ਚ ਕੀ ਹੋਇਆ ਨਾ ਵੀਰੇ, ਜਿਹੜੀਆਂ ਇਹ ਸਰਕਾਰਾਂ ਨੂੰ ਨਾ ਆਪਾਂ ਹੀ ਇਹ ਮਤਲਬ ਕਿ ਇਹ ਜੋ ਰਵੱਈਆ ਨਾ ਉਹਨਾਂ ਦਾ, ਉਹਦੇ ਜ਼ਿੰਮੇਵਾਰ ਵੀ ਕਿਤੇ ਨਾ ਕਿਤੇ ਆਪਾਂ ਹੀ ਆ।
ਹੂੰ
ਜੇ ਇਹੀ ਸਬਕ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਨਾ, ਜਿਹੜਾ ਸਿੰਘੂ ਅਤੇ ਟਿੱਕਰੀ ਬਾਰਡਰ ਵਾਲਾ ਜਿਹੜਾ ਸਬਕ ਉਹਨਾਂ ਨੂੰ ਮਤਲਬ ਕਿ ਉੱਥੇ ਆਪਾਂ ਜਿਹੇ ਜਿਹਾ ਦੇ ਕੇ ਆਏ ਹਾਂ, ਉਸੇ ਦੇ ਰਵੱਈਏ 'ਚੋਂ ਇਹ ਲੇਟ ਹੋ ਰਿਹਾ।
ਹੂੰ
ਜੇ ਉੱਥੇ ਉਹਨਾਂ ਨੂੰ ਇਹ ਸਬਕ ਮਿਲਿਆ ਹੁੰਦਾ ਕਿ ਇਹਨਾਂ 'ਚੋਂ ਵਿਕਣ ਵਾਲਾ ਜਾਂ ਝੁਕਣ ਵਾਲਾ ਕੋਈ ਨਹੀਂ ਨਾ, ਤਾਂ ਹੋ ਸਕਦਾ ਇਹ ਪਹਿਲਾਂ ਹੋਇਆ ਹੁੰਦਾ।
ਹੂੰ ਹੂੰ
ਉਹਨਾਂ ਨੂੰ ਇਹ ਲੱਗਿਆ ਹੋਣਾ ਹੀ ਆ, ਹੁੰਦਾ ਉਹਨਾਂ ਦੇ ਮਨ 'ਚ ਕਿ ਯਾਰ ਪਿਛਲੀ ਵਾਰੀ ਵੀ ਬੰਦੇ ਵਿੱਚੋਂ ਖਿੱਚ ਲਏ ਸੀ ਆਪਾਂ, ਹੋ ਸਕਦਾ ਐਤ ਵੀ ਕੋਈ ਐਤਕੀ ਵੀ ਕੋਈ ਲੂਪ ਹੋਲ ਮਿਲ ਜੇ।
ਹੂੰ
ਇਸ ਚੱਕਰ ਦੇ ਵਿੱਚ ਹੀ ਉਹ ਲੇਟ ਹੋ ਰਹੇ ਨੇ। ਅਤੇ ਪਰ ਉਹਨਾਂ ਦੀ ਇਹ ਬੜੀ ਵੱਡੀ ਭੁੱਲ ਆ, ਭੁਲੇਖਾ ਕਿ ਇਹਨਾਂ ਦੇ ਵਿੱਚੋਂ ਕੋਈ ਝੁਕਣ ਵਾਲਾ ਜਾਂ ਵਿਕਣ ਵਾਲਾ ਮਿਲੂਗਾ, ਕਿਉਂਕਿ ਚਲੋ ਹੋਰ ਕਿਸੇ ਨੂੰ ਤਾਂ ਕੋਈ ਭੁਲੇਖਾ ਹੋ ਸਕਦਾ, ਪਰ ਮੈਂ ਤਾਂ ਆਪਦੇ ਪਿਓ ਨੂੰ ਜਾਂ ਮਤਲਬ ਕਿ ਆਪਦੇ ਜੰਮਣ ਵਾਲੇ ਨੂੰ ਜਾਣਦਾ ਨਾ ਕਿ ਉਹ ਕਿਹੋ ਜਿਹੇ ਨੇ।
ਹੂੰ
ਨਾ ਤਾਂ ਉਹ ਝੁਕ ਸਕਦੇ ਆ, ਨਾ ਉਹ ਵਿਕ ਸਕਦੇ ਆ। ਇਹਨਾਂ ਨੂੰ ਦੋਹਾਂ ਚੀਜ਼ਾਂ 'ਚ ਹੀ ਇਹਨਾਂ ਨੂੰ ਇਹ ਭੁਲੇਖਾ ਇਹਨਾਂ ਦਾ ਦੂਰ ਹੋ ਜਾਊਗਾ। ਹੋ ਵੀ ਰਿਹਾ, ਜਿਵੇਂ ਜਿਵੇਂ ਟਾਈਮ ਨਿਕਲ ਰਿਹਾ ਉਹਨਾਂ ਨੂੰ ਭੁਲੇਖਾ ਉਹ ਹੌਲੀ ਹੌਲੀ ਦੂਰ ਹੋ ਵੀ ਰਿਹਾ।
ਹੂੰ
ਅਤੇ ਕੋਈ ਨਹੀਂ, ਜਿੰਨਾ ਚਿਰ ਇਹ ਟੇਬਲ ਟੋਕ 'ਤੇ ਨਹੀਂ ਆਉਂਦੇ ਉਨੇ ਚਿਰ ਇਹਨਾਂ ਦਾ ਭੁਲੇਖਾ ਹੀ ਆ। ਉਹ ਹੌਲੀ ਹੌਲੀ ਜਦੋਂ ਟੇਬਲ ਟੋਕ 'ਤੇ ਆ ਗਏ ਉਦੋਂ ਪੂਰੀ ਤਰ੍ਹਾਂ ਨਿਕਲ ਜੂਗਾ।
ਹੂੰ ਜਿਵੇਂ ਅੱਜ ਸ਼ੰਭੂ ਬਾਰਡਰ ਤੇ ਗੰਦੇ ਪਾਣੀ ਦੀਆਂ ਬੁਛਾਰਾਂ ਚਲਾਈਆਂ ਗਈਆਂ ਨੇ, ਜਾਂ ਉੱਥੇ ਕਿਸਾਨ ਜ਼ਖਮੀ ਵੀ ਹੋਏ ਨੇ, ਇੱਕ ਕਿਸਾਨ ਨੇ ਖੁਦਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ ਆ, ਉਹਨੂੰ ਦੇ- ਕਿਵੇਂ ਦੇਖਦੇ ਆ?
ਦੇਖੋ ਕਿੱਡੀ ਨਿੰਦਣਯੋਗ ਗੱਲ ਹੈ, ਹੈ ਨਾ।
ਹੂੰ
ਅਸੀਂ ਪਹਿਲੀ ਤਾਂ ਗੱਲ ਇਹ ਦੇਖੋ ਕਿ ਦੋਹੇ ਪਾਸੇ ਹੀ ਭਾਵੇਂ ਕਿਵੇਂ ਵੀ ਲਾ ਲਈਏ, ਦੋਹੇ ਪਾਸੇ ਪਰਖਿਆ ਸਬਰ ਹੀ ਜਾ ਰਿਹਾ, ਹੈ ਨਾ।
ਹੂੰ
ਉੱਧਰ ਵੀ ਦੇਖੀਏ ਤਾਂ ਸਬਰ ਪਰਖ ਹੋ ਰਿਹਾ ਕਿ ਦੇਖਦੇ ਹਾਂ ਕਿੰਨਾ ਟਾਈਮ ਨਹੀਂ ਜਾਣ ਦਿੰਦੇ, ਹੈ ਨਾ।
ਹੂੰ
ਇੱਧਰ ਵੀ ਸਬਰ ਹੀ ਪਰਖ ਹੋ ਰਿਹਾ ਕਿ ਦੇਖਦੇ ਹਾਂ ਕਿੰਨਾ ਟਾਈਮ ਇਹ ਲੈਂਦੇ ਆ, ਕਦੋਂ ਇਹ ਗੱਲ ਕਰਨ ਆਉਂਦੇ ਆ, ਹੈ ਨਾ।
ਹੂੰ
ਪਰਖਿਆ ਦੋਵੇਂ ਪਾਸੇ ਸਬਰ ਹੀ ਜਾਂਦਾ। ਦੂਜੀ ਗੱਲ, ਜਿਹੜੇ ਮਤਲਬ ਕਿ ਅੱਜ ਕਿਸਾਨ ਨੇ ਮਤਲਬ ਕਿ ਇਹ ਸਟੈਪ ਲਿਆ, ਉਹਨਾਂ ਨੇ ਮੈਨੂੰ ਜਿੱਥੋਂ ਤੱਕ ਸੁਣਨ 'ਚ ਆਇਆ, ਉਹਨਾਂ ਨੇ ਮੀਡੀਏ ਅੱਗੇ ਵੀ ਇਹ ਗੱਲਬਾਤ ਕਹੀ ਹੈ ਕਿ ਜੋ ਡੱਲੇਵਾਲ ਸਾਹਿਬ ਨਾਲ ਵਰਤਾਰਾ ਹੋ ਰਿਹਾ, ਮੈਂ ਉਸ ਤੋਂ ਦੁਖੀ ਹੋ ਕੇ ਇਹ ਸਟੈਪ ਚੱਕ ਰਿਹਾ।
ਹੂੰ
ਅਤੇ ਯਾਰ ਉਹਨਾਂ ਨੂੰ ਹੁਣ ਇਹ ਤਾਂ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਯਾਰ ਕਿ ਇਹ ਮਤਲਬ ਕਿ ਜੋ ਪ੍ਰੋਟੈਸਟ ਚੱਲ ਰਿਹਾ, ਇਹ ਕੋਈ ਐਸੋਸੀਏਸ਼ਨਾਂ ਦੇ ਹਿਸਾਬ ਨਾਲ ਨਹੀਂ ਚੱਲ ਰਿਹਾ, ਇਹ ਹੁਣ ਇੱਕ ਪਰਿਵਾਰਕ ਆਪਣੀ ਜਥੇਬੰਦੀ ਦਾ ਤਾਂ ਖਾਸ ਕਰਕੇ ਆਪਣੇ ਮਤਲਬ ਕਿ ਵਰਕਰਾਂ ਨਾਲ ਜਾਂ ਮਤਲਬ ਕਿ ਸਾਡਾ ਤਾਂ ਪਰਿਵਾਰਕ ਰਿਲੇਸ਼ਨ ਵਰਗੇ ਰਿਲੇਸ਼ਨ ਨੇ ਸਾਰਿਆਂ ਨਾਲ ਹੀ, ਉਹ ਦਿਲੋਂ ਮਤਲਬ ਕਿ ਜੁੜੇ ਹੋਏ ਨੇ, ਉਹਨਾਂ ਨੂੰ ਅਕਸਰ ਦੁੱਖ ਹੁੰਦਾ ਇਹਨਾਂ ਚੀਜ਼ਾਂ ਦਾ।
ਹੂੰ ਹੂੰ
ਉਹ ਇਸ ਚੀਜ਼ 'ਚ ਹੀ ਉਹ ਚੀਜ਼ ਹੋਈ ਹੈ ਜਿਹੜੀ ਮਤਲਬ ਕਿ ਸ਼ੰਭੂ 'ਤੇ ਅੱਜ ਹੋਈ ਹੈ। ਅਤੇ ਪਰ ਦੇਖਦੇ ਹਾਂ, ਮਤਲਬ ਵਾਹਿਗੁਰੂ ਕਿਰਪਾ ਕਰਨ।
ਹੂੰ
ਡਾਕਟਰਾਂ ਨਾਲ ਗੱਲ ਹੋਈ ਆ, ਹੁਣੇ ਹੁਣੇ ਹੋਈ ਆ ਉੱਥੇ ਆਪਣੇ ਬਾਰਡਰ 'ਤੇ ਇਸ 'ਤੇ, ਪਰ ਹਜੇ ਕਾਫੀ ਸੀਰੀਅਸ ਦੱਸ ਰਹੇ ਨੇ।
ਹੂੰ ਹੂੰ
ਚਲੋ ਆਪਾਂ ਕਹਿੰਦੇ ਹਾਂ ਕਿ ਯਾਰ ਵਾਹਿਗੁਰੂ ਉਹਨਾਂ ਨੂੰ ਉਹਨਾਂ ਦੇ ਬੱਚਿਆਂ 'ਚ ਸਹੀ ਸਲਾਮਤ ਭੇਜਣਾ, ਹੈ ਨਾ।
ਹੂੰ
ਉਹਨਾਂ ਨੇ ਤਾਂ ਸਹੀ ਸਲਾਮਤ ਭੇਜਿਆ ਸੀ ਇੱਥੇ, ਹੈ ਨਾ।
ਹੂੰ
ਹੁਣ ਇਹ ਗੰਦੀਆਂ ਸਰਕਾਰਾਂ ਦੀਆਂ ਗੰਦੀਆਂ ਰਾਜਨੀਤੀਆਂ ਕਾਰਨ ਯਾਰ ਉਹ ਅੱਜ ਹੌਸਪੀਟਲ 'ਚ ਇਸ ਹਾਲਾਤ 'ਚ ਪਿਆ। ਚਲੋ ਕਰਦੇ ਹਾਂ ਵਾਹਿਗੁਰੂ ਅੱਗੇ ਅਰਦਾਸ ਕਿ ਯਾਰ ਉਹ ਸਹੀ ਸਲਾਮਤ ਜਲਦੀ ਤੋਂ ਜਲਦੀ ਹੋ ਜਾਣਾ।
ਹੂੰ ਕੀ ਤੁਹਾਨੂੰ ਲੱਗਦਾ ਵੀ ਮੋਦੀ ਸਰਕਾਰ ਆ ਜਿਹੜੀ ਉਹ ਕੋਈ ਜਿਵੇਂ ਡੱਲੇਵਾਲ ਸਾਹਿਬ ਦੀ ਦਿਨ ਬ ਦਿਨ ਸਿਹਤ ਵਿਗੜਦੀ ਪਈ ਆ, ਕੋਈ ਲੱਗਦਾ ਵੀ ਕੋਈ ਉਮੀਦ ਹੈ ਵੀ ਉਹ ਜਲਦ ਕੋਈ ਹੱਲ ਕਰਨਗੇ?
ਹੂੰ ਹੂੰ ਉਮੀਦ ਇਹਨਾਂ ਸਰਕਾਰਾਂ ਤੋਂ, ਨਕਾਰੀਆਂ ਹੋਈਆਂ ਸਰਕਾਰਾਂ ਨੇ ਇੱਕ ਤਰੀਕੇ ਨਾਲ, ਇਹਨਾਂ ਤੋਂ ਉਮੀਦ ਕੋਈ ਨਹੀਂ ਕੀਤੀ ਜਾ ਸਕਦੀ।
ਹੂੰ
ਅਤੇ ਪਰ ਜੇ ਤੁਸੀਂ ਆਪਾਂ ਦੇਖੀਏ ਨਾ ਕਿ ਜਿਹੜੀ ਇਹ ਹੰਗਰ ਸਟਰਾਈਕ ਹੁੰਦੀ ਹੈ ਨਾ, ਇਹਦੇ ਵਿੱਚ ਦੋ ਚੀਜ਼ਾਂ ਨੈਚੁਰਲ ਹੁੰਦੀਆਂ।
ਹੂੰ
ਜਿਹੜਾ ਹੈਲਥ ਹੁੰਦੀ ਆ ਉਹਨੇ ਵੀਕਨੈਸ ਉਹਦੇ 'ਚ ਆਉਣੀ ਆਉਣੀ ਆ, ਬੀ ਪੀ ਲੈਵਲ ਨੇ ਫਲਕਚੁਏਟ ਕਰਨਾ, ਸ਼ੂਗਰ ਲੈਵਲ ਅਪ ਡਾਊਨ ਹੋਣਾ, ਜਾਂ ਮਤਲਬ ਕਿ ਪ੍ਰੋਟੀਨ ਲੈਵਲ ਹੈ ਉਹਨਾਂ ਨੇ ਹਿੱਲ ਜੁਲ ਹੋਣੀ ਹੋਣੀ ਹੁੰਦੀ ਹੈ ਇਹਦੇ 'ਚ।
ਜੀ
ਜਦੋਂ ਅਠਾਰਾਂ ਉੱਨੀ ਦਿਨ ਹੋ ਗਏ, ਵੀਹ ਦਿਨ ਸਮਝ ਲਓ, ਅੰਨ ਦਾ ਇੱਕ ਦਾਣਾ ਨਾ ਅੰਦਰ ਜਾਣਾ, ਵੀਕਨੈਸ ਲਾਜ਼ਮੀ ਹੈ। ਪਰ ਜਿਹੜੀ ਗੱਲ ਮੋਸਟ ਇੰਪੋਰਟੈਂਟ ਆ ਉਹ ਇਹ ਦੇਖਣ ਵਾਲੀ ਆ ਕਿ ਉਹਨਾਂ ਨੇ ਇੱਕ ਸਰਟਨ ਬਾਰ ਆਪਦਾ ਪਹਿਲੇ ਦਿਨ ਸੈੱਟ ਕਰਤਾ ਸੀਗਾ ਕਿ ਮੇਰਾ ਜਜ਼ਬਾ ਆਹਾ, ਹੈ ਨਾ।
ਹੂੰ ਹੂੰ
ਉਹ ਉਹ ਜਿਹੜਾ ਜਜ਼ਬਾ ਉਹ ਆਪ ਦੇਖਣ ਵਾਲੀ ਚੀਜ਼ ਉਹ ਆ ਕਿ ਉਹ ਅੱਜ ਭਾਵੇਂ ਵੀਹਵਾਂ ਦਿਨ ਆ, ਭਾਵੇਂ ਉੱਨੀਵਾਂ ਦਿਨ ਆ, ਕੁਛ ਵੀ ਹੈ, ਉਹ ਦੇਖਿਓ ਤੁਸੀਂ ਕਿ ਉਹਦੇ 'ਚ ਉਹਦੇ 'ਚ ਗਿਰਾਵਟ ਇੱਕ ਰਤੀ ਭਰ ਦੀ ਵੀ ਨਹੀਂ ਆਈ।
ਹੂੰ
ਸਗੋਂ ਜਿਹੜੇ ਦੱਸਣ ਵਾਲੇ ਕਹਿੰਦੇ ਨੇ, ਬਹੁਤ ਕਿਸਾਨ ਮਿਲਦੇ ਨੇ, ਇਮੋਸ਼ਨਲ ਵੀ ਹੋ ਜਾਂਦੇ ਨੇ ਕਿ ਯਾਰ ਉਹਨਾਂ ਦੇ ਚਿਹਰੇ 'ਤੇ ਲੌ ਦੇਖੋ ਕਿੰਨੀ ਆ, ਹੈ ਨਾ।
ਹੂੰ
ਉਹ ਵਾਹਿਗੁਰੂ ਦੀ ਕਿਰਪਾ ਹੈ, ਲੌ ਉਹ ਵਾਹਿਗੁਰੂ ਨੇ ਦੇਣੀ ਹੁੰਦੀ ਆ, ਅਤੇ ਉਹ ਜਜ਼ਬਾ ਨਹੀਂ ਉਹਨਾਂ ਦਾ ਗਿਰਾਵਟ ਹੋਈਗੀ, ਉਹ ਮੋਸਟ ਇੰਪੋਰਟੈਂਟ ਆ। ਹੈਲਥ ਦਾ ਕੀ ਹੈ, ਹੈਲਥ ਚਲੋ ਇਹ ਵਾਹਿਗੁਰੂ ਮਿਹਰ ਕਰਨ ਕਿ ਆਪਾਂ ਇਹ ਮੋਰਚਾ ਫਤਿਹ ਕਰਕੇ ਜਾਈਏ। ਹੈਲਥ ਅਸੀਂ ਇਸੇ ਵਾਸਤੇ ਹੀ ਆ, ਹੈਲਥ ਅਸੀਂ ਉਹਨਾਂ ਦੀ ਸਹੀ ਕਰ ਲਾਂਗੇ, ਰਿਕਵਰ ਕਰ ਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ ਕੀ ਜਿਵੇਂ ਅ, ਡੱਲੇਵਾਲ ਸਾਹਿਬ ਨੂੰ ਪਹਿਲਾਂ ਵੀ ਕੁਝ ਅ, ਬਿਮਾਰੀਆਂ ਨਾਲ ਪੀੜਤ ਰਹਿਣਾ ਪਿਆ, ਉਹਦੇ ਕਰਕੇ ਜ਼ਿਆਦਾ ਸਿਹਤ ਜਿਹੜੀ ਵੀਕ ਹੋਈ ਆ?
ਹੂੰ ਦੇਖੋ, ਸਿਹਤ ਵੀਕ ਹੋਣਾ ਮਤਲਬ ਕਿ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਤਾਂ ਕਿਸੇ ਤੋਂ ਢੱਕੀਆਂ ਛੁਪੀਆਂ ਤਾਂ ਹੈ ਨਹੀਂ ਆ, ਉਹ ਤਾਂ ਜੱਗ ਜ਼ਾਹਰ ਨੇ, ਹੈ ਨਾ।
ਜੀ।
ਵੀਕਨੈਸ ਆ ਜਿਹੜੀ, ਹੁਣ ਇਹ ਵੀ ਦੇਖੋਗੇ, ਅੱਜ ਮੇਰੇ ਹੁਣੇ ਹੁਣੇ ਮੈਨੂੰ ਕੋਈ ਵੀਰ ਦੱਸ ਰਿਹਾ ਸੀਗਾ ਕਿ ਇਹ ਵਰਲਡ ਰਿਕਾਰਡ ਹੋ ਰਿਹਾ ਕਿ ਇਦੋਂ ਪਹਿਲਾਂ ਉੱਨੀ ਦਿਨਾਂ ਤੱਕ ਸੀਗਾ ਮਰਨ ਵਰਤ ਹੁੰਦਾ ਜਿਹੜਾ, ਅਤੇ ਅੱਜ ਵੀਹਵਾਂ ਦਿਨ ਸਮਝ ਲਓ ਚੱਲ ਚੜ੍ਹ ਰਿਹਾ।
ਜੀ।
ਜੇ ਵੀਹ ਦਿਨ ਕਿਸੇ ਨੇ ਇੱਕ ਅੰਨ ਦਾ ਦਾਣਾ ਨਾ ਖਾਣਾ, ਯਾਰ ਵੀਕਨੈਸ ਤਾਂ ਉਹਦੇ ਨਾਲ ਵੀ ਆਊਗੀ, ਹੈ ਨਾ। ਅਤੇ ਜੋ ਬਿਮਾਰੀਆਂ ਨਾਲ ਜਕੜੇ ਹੋਏ ਨੇ ਉਹ ਤਾਂ ਚੀਜ਼ ਹੈਗੀ ਹੈਗੀ ਆ, ਹੈ ਨਾ।
ਜੀ ਜੀ ਹੂੰ ਹੂੰ
ਅਤੇ ਦੋਵੇਂ ਚੀਜ਼ਾਂ ਹੀ ਆ ਜਾਂਦੀਆਂ ਯਾਰ, ਹੁਣ ਵੀਕਨੈਸ ਉਹਦੇ ਨਾਲ ਵੀ ਆਉਣੀ ਹੈ ਅਤੇ ਉਹਦੇ ਨਾਲ ਵੀ ਆਉਣੀ ਆ, ਉਹ ਦੋਵੇਂ ਚੀਜ਼ਾਂ ਸਿਮੀਲਰ ਹੀ ਆ, ਹੈ ਨਾ।
ਹੂੰ ਅੱਛਾ, ਤੁਸੀਂ ਅ, ਹੁਣ ਇੱਥੇ ਜਿਹੜਾ ਚੱਕਰ ਲਗਾ ਰਹੇ ਹੋ, ਕੀ ਦੇਖ ਰਹੇ ਹੋ, ਕੀ ਜਾਇਜ਼ਾ ਕਰ ਰਹੇ ਹੋ?
ਹੂੰ ਅਸੀਂ ਕੋਈ ਜਾਇਜ਼ਾ ਨਹੀਂ ਕਰ ਰਹੇਗੇ, ਅਸੀਂ ਸਿਰਫ ਆਪਦੇ ਕਿਸਾਨਾਂ ਦਾ ਮਤਲਬ ਕਿ ਇਹ ਨਾ ਹੋਵੇ ਕਿ ਕਿਸਾਨ ਐਂ ਜੇ ਸਮਝਣ ਯਾਰ ਵੀ ਅਸੀਂ ਬੈਠੇ ਹਾਂ ਇਕੱਲੇ, ਹੈ ਨਾ।
ਹੂੰ ਹੂੰ
ਮੈਨੂੰ ਮੈਂ ਕੋਈ ਆਪ ਨਹੀਂ ਆਇਆ ਹੈਗਾ, ਮੈਨੂੰ ਡੱਲੇਵਾਲ ਸਾਹਿਬ ਨੇ ਹੀ ਘੱਲਿਆ ਕਿ ਤੁਸੀਂ ਜਾਓ ਇੱਕ ਵਾਰੀ ਆਪ ਖੁਦ ਜਾ ਕੇ ਉੱਥੇ ਕਿਸਾਨਾਂ ਕੋਲੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਆਓ।
ਹੂੰ ਹੂੰ
ਉਹਨਾਂ ਨੂੰ ਮਤਲਬ ਕਿ ਥੋੜ੍ਹਾ ਜਿਹਾ ਐਂ ਹੋਊਗਾ ਕਿ ਯਾਰ ਹਾਂ ਸਾਡੇ ਮਗਰ ਆਏ ਆ, ਹੈ ਨਾ। ਆ ਸਾਡੀਆਂ ਹੋਰ ਵੀ ਗੱਡੀਆਂ ਆ ਰਹੀਆਂ ਜਾ ਰਹੀਆਂ, ਪਰ ਉਹਨਾਂ ਨੇ ਜਿਹੜਾ ਇੱਕ ਉਹਨਾਂ ਦਾ ਜੇ ਉਹ ਸਹੀ ਹੁੰਦੇ ਤਾਂ ਉਹ ਆਉਂਦੇ, ਹੈ ਨਾ।
ਹੂੰ ਹੂੰ ਹੂੰ
ਚਲੋ ਉਹਨਾਂ ਦੀ ਥਾਂ 'ਤੇ ਮੈਂ ਉਹਨਾਂ ਨੇ ਮੈਨੂੰ ਭੇਜਿਆ, ਮੈਂ ਇਹ ਸੁਭਾਗਾ ਸਮਝੂਗਾ ਕਿ ਉਹਨਾਂ ਨੇ ਆਪਦੀ ਜਗ੍ਹਾ 'ਤੇ ਮੈਨੂੰ ਭੇਜਤਾ, ਹੈ ਨਾ।
ਹੂੰ ਹੂੰ
ਅਤੇ ਇਸ ਕਰਕੇ ਆਏ ਹਾਂ ਕਿ ਇਹਨਾਂ ਦੇ ਵਿੱਚ ਰਹੀਏ ਅਸੀਂ।
ਇੱਥੇ ਬਹੁਤ ਸਾਰੇ ਨੌਜਵਾਨ ਨਾ ਡਾਂਗਾ ਚੁੱਕ ਕੇ ਖੜੇ ਨੇ, ਪਹਿਰਾ ਲਗਾ ਕੇ ਖੜੇ ਨੇ। ਇਹ ਇੰਨੇ ਪਹਿਰੇ ਕਾਹਤੋਂ ਲਗਾਏ ਗਏ ਨੇ ਜੀ?
ਪਹਿਰੇ ਲਗਾਏ ਗਏ ਨੇ ਕਿਉਂਕਿ ਇਹਨਾਂ ਨੇ ਇੱਕ ਕਰਤੂਤ ਕੀਤੀ ਸੀ ਛੱਬੀ ਤਰੀਕ ਨੂੰ, ਅਤੇ ਹਜੇ ਵੀ ਇਹ ਭੁਲੇਖੇ 'ਚ ਫਿਰਦੇ ਆ ਵੀ ਕਿਤੇ ਅਸੀਂ ਹੁਣ ਫੇਰ ਇੱਕ ਵਾਰੀ ਕਿਤੇ ਦਾਅ ਲੱਗ ਜੇ।
ਜੀ। ਹੂੰ
ਪਰ ਇਹਨਾਂ ਨੂੰ ਇਹ ਦੱਸ ਦਈਏ ਕਿ ਹੁਣ ਤੁਸੀਂ ਮਤਲਬ ਕਿ ਬੜੇ ਭੁਲੇਖੇ 'ਚ ਆ ਸਰਕਾਰ, ਜੇ ਕਿਤੇ ਇਹ ਹੁਣ ਭੁੱਲ ਇਹਨਾਂ ਨੇ ਕਰ ਲਈ ਨਾ ਕਿਤੇ ਇੱਧਰ ਨੂੰ ਆਉਣ ਵਾਲੀ, ਤੇ ਤੁਸੀਂ ਇਹ ਦੇਖਿਓ ਕਿਤੇ ਵੀ ਇਹਨਾਂ ਦਾ ਨੁਕਸਾਨ ਕਿਹੜੇ ਹਿਸਾਬ ਨਾਲ ਹੁੰਦਾ।
ਜੀ। ਹੂੰ
ਜਿਹੜੀ ਉਹ ਗੱਲ ਨਹੀਂ ਉਹ ਕਹਿੰਦੇ ਹੁੰਦੇ ਕਿ ਮਾਨ ਸਾਹਿਬ ਕਿ ਇਹ ਆਉਣਗੇ ਗੋਡਿਆਂ 'ਤੇ ਤੇ ਜਾਣਗੇ ਮੋਢਿਆਂ 'ਤੇ, ਉਹ ਕੰਮ ਬਣਨਾ ਇਹਨਾਂ ਨਾਲ, ਆ ਕੇ ਦੇਖ ਲੈਣ ਜੇ ਕਿਤੇ ਇਹਨਾਂ 'ਚ ਭੁਲੇਖਾ ਹੋਵੇ ਤਾਂ।
ਹੂੰ ਹੂੰ ਤੁਸੀਂ ਦੇਖੋ, ਡੱਲੇਵਾਲ ਸਾਹਿਬ ਦੇ ਬੇਟੇ ਨੇ, ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਤੇ ਇੱਥੇ ਇਹ ਕਹਿ ਰਹੇ ਨੇ ਕਿ ਜਿਹੜੇ ਥਾਂ ਥਾਂ ਤੇ ਨਾਕੇ ਲੱਗੇ ਨੇ, ਨਾਕਾਬੰਦੀ ਇਸ ਕਰਕੇ ਕੀਤੀ ਗਈ ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਬਹੁਤ ਵੱਡਾ ਧੋਖਾ ਕੀਤਾ।
ਹੂੰ
ਪਹਿਲਾਂ ਗੱਲਬਾਤ ਚਲਾਉਣ ਦੇ ਜ਼ਰੀਏ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਪਤਾ ਲੱਗਾ ਵੀ ਜਥੇਬੰਦੀਆਂ ਦਾ ਵੀ ਜਿਹੜਾ ਹੱਥ ਆ ਉਹ ਬਹੁਤ ਮਜ਼ਬੂਤ ਆ, ਫਿਰ ਪ੍ਰਸ਼ਾਸਨ ਨੂੰ ਛੱਡ ਕੇ ਵੀ ਜਾਣਾ ਪਿਆ, ਡੱਲੇਵਾਲ ਸਾਹਿਬ ਨੂੰ ਛੱਡਣਾ ਵੀ ਪਿਆ। ਤੇ ਡੱਲੇਵਾਲ ਸਾਹਿਬ ਨੇ ਉਦੋਂ ਬਿਆਨ ਵੀ ਦਿੱਤੇ ਵੀ ਡੀਐਮਸੀ ਦੇ ਵਿੱਚ ਇੱਕ ਸਿੰਗਲ ਟੈਸਟ ਵੀ ਨਹੀਂ ਕੀਤਾ ਗਿਆ ਸਿਹਤ ਨੂੰ ਲੈ ਕੇ, ਤੇ ਉੱਥੇ ਜਾਣ ਬੁੱਝ ਕੇ ਬਿਠਾਈ ਰੱਖਿਆ, ਜਾਣ ਬੁੱਝ ਕੇ ਹਰਾਸਮੈਂਟ ਦਿੱਤੀ ਗਈ। ਤੇ ਇਹਨਾਂ ਨੇ ਸਾਡੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ, ਤੁਹਾਡਾ ਵੀ ਸ਼ੁਕਰੀਆ ਜੀ।
Thank you, thank you ਸਾਰਿਆਂ ਦਾ thank you.